ਸੋ SHRI GURU KALA MANCH ਜੀ ਤਰਫੋਂ ਇਹ ਜਿਹੜਾ ਆਗਮਨ ਪਿਛਲੇ 34 ਸਾਲ ਤੋਂ ਨਕੋਦਰ ਨਗਰ ਵਿਖੇ ਹੁੰਦਾ ਰਿਹਾ। ਸੋ ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਸੀਤਾ ਰਾਮ ਜੀ ਨਿੱਜਰ, ਉਹ ਸਾਡੇ ਵਿੱਚ ਆ ਚੁੱਕੇ ਆ। ਤੋ ਮੈਂ ਬੜੇ ਅਦਬ ਤੇ ਸਤਿਕਾਰ ਦੇ ਨਾਲ ਬੇਨਤੀ ਕਰੂੰਗਾ, ਸਾਡੇ ਮੰਚ ਦੇ ਪ੍ਰਧਾਨ ਸ਼੍ਰੀਮਾਨ ਸੁਰੇਸ਼ ਪਰਾਸ਼ਰ ਜੀ ਔਰ ਉਹਨਾਂ ਦੇ ਨਾਲ ਦੀ ਨਾਲ ਰਕੇਸ਼ ਸ਼ਰਮਾ ਜੀ ਸੈਕਟਰੀ ਸਾਹਿਬ, ਹੇਮੰਤ ਪਰਾਸ਼ਰ ਜੀ, ਸ਼੍ਰੀ ਅੱਜ ਦੇ ਸਾਡੇ ਮੁੱਖ ਮਹਿਮਾਨ ਨੂੰ ਬੜੇ ਅਦਬ ਤੇ ਸਤਿਕਾਰ ਦੇ ਨਾਲ ਮੰਚ ਤੇ ਲੈ ਕੇ ਆਉਣ, ਤਾਂ ਕਿ ਅੱਜ ਦਾ ਜਿਹੜਾ ਇਹ ਕਾਰਜਕ੍ਰਮ ਸ਼ੁਰੂ ਹੋਵੇ। ਸਭ ਤੋਂ ਪਹਿਲਾਂ ਭਗਵਾਨ ਸ਼੍ਰੀ ਵਿਕਟ ਗਣੇਸ਼ ਗਣਪਤੀ ਭਗਵਾਨ ਦੀ ਆਰਾਧਨਾ, ਕਿਉਂਕਿ ਮੰਗਲ ਕਰਤਾ ਵਿਘਨ ਹਰਤਾ ਭਗਵਾਨ ਸ਼੍ਰੀ ਵਿਕਟ ਗਣੇਸ਼ਾਏ ਨਮः। ਸਾਡੇ ਸਨਾਤਨ ਧਰਮ ਦੇ ਮਤ ਦੇ ਅਨੁਸਾਰ ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਜਿਹੜਾ ਅਸੀਂ ਭਗਵਾਨ ਸ਼੍ਰੀ ਗਣਪਤੀ ਜੀ ਦੀ ਆਰਾਧਨਾ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਗਣਪਤੀ ਆਰਾਧਨਾ ਹੋਏਗੀ ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਇਸ ਜਿਹੜਾ ਲੀਲਾ ਦਾ ਮੰਚਨ ਨੂੰ ਅੱਗੇ ਵਧਾਇਆ ਜਾਏਗਾ। ਸੋ ਮੈਂ ਮੰਚ ਤੇ ਬੇਨਤੀ ਕਰਦਾ ਸਾਡੇ ਮੰਚ ਦੇ ਪ੍ਰਧਾਨ ਸ਼੍ਰੀ ਸੁਰੇਸ਼ ਪਰਾਸ਼ਰ ਜੀ ਔਰ ਉਹਨਾਂ ਦੇ ਨਾਲ ਸਾਡੇ ਮੰਚ ਦੇ ਚੇਅਰਮੈਨ ਸਰਦਾਰ KEWAL Singh ji Takhar ਔਰ ਅੱਜ ਦੇ ਮੁੱਖ ਮਹਿਮਾਨ ਸੀਤਾਰਾਮ ਨਿੱਜਰ ਜੀ ਨੂੰ ਬੜੇ ਅਦਬ ਔਰ ਸਤਿਕਾਰ ਦੇ ਨਾਲ ਮੰਚ ਤੇ ਲੈ ਕੇ ਆਉਣ ਔਰ ਉਹਨਾਂ ਦੇ ਨਾਲ ਸ਼੍ਰੀ ਵਿੱਕੀ ਮਹਾਜਨ ਜੀ, ਕੁਲਦੀਪ ਕੁਮਾਰ ਜੀ, ਨੀਰਜ ਕੱਕੜ ਜੀ, ਪਾਲ ਸਿੰਘ ਜੀ, ਸੌਰਵ ਗੁਪਤਾ ਜੀ, ਵਰੁਣ ਕੁਮਾਰ ਜੀ। ਡਾਕਟਰ ਸਾਹਿਬ, ਜਿਨ੍ਹਾਂ ਦੀ ਮਿਹਨਤ ਦਾ ਸਦਕਾ ਕਿ ਅੱਜ ਇਸ ਰਾਮਲੀਲਾ ਦਾ ਜਿਹੜਾ ਮੰਚਨ। ਜੈ ਜੈ ਸ਼੍ਰੀ ਰਾਮ। ਜੈ।
ਅੱਜ ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ, SHRI GURU KALA MANCH ਨਕੋਦਰ ਵਲੋਂ ਅੱਜ ਸ਼੍ਰੀ ਰਾਮ ਲੀਲਾ ਮੰਚਨ ਦਾ ਪਹਿਲਾ ਦਿਨ, ਜੋ ਕਿ ਸ਼੍ਰੀ ਗਣੇਸ਼ ਬੰਦਨਾ ਜੀ ਦੇ ਨਾਲ ਇਸ ਰਾਮਲੀਲਾ ਦਾ ਜੋ ਪਹਿਲਾ ਮੰਚਨ, ਪਹਿਲਾ ਦਿਨ ਸ਼ੁਰੂਆਤ ਕੀਤੀ ਜਾ ਰਹੀ ਹੈ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਅੱਜ ਦੇ ਮੁੱਖ ਮਹਿਮਾਨ ਪਹੁੰਚ ਚੁੱਕੇ ਨੇ, ਨਿੱਜਰ ਸਾਹਿਬ। ਸੋ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ।
मातरः सुभञ्जावानो विरथे भुजगमयः। प्रवेशे निर्गमे तथा संग्रामे संकटे चैव विघ्नतस्य न जायते। शुक्लां वरदं देवतये नमः। ॐ तदेव लग्नं सुदिनं तदेव ताराबलं चन्द्रबलं तदेव।
ਜੈ ਸ਼੍ਰੀ।
आचमनीयं समर्पयामि। ॐ चन्द्रमो।
मांगे तुझसे यही वरदान है, करो मन की हमारी पूरी। तुझे प्रणाम है, मांगे तुझसे यही वरदान है, करो मन की हमारी पूरी कामना। चरणों में बैठे तेरा ध्यान है, मेरा गणपत तुझे प्रणाम है।
प्रवेशे निर्गमे तथा संग्रामे संकटे चैव विघ्नतस्य न जायते। शुक्लां वरदं देवतये नमः। ॐ तदेव लग्नं सुदिनं तदेव ताराबलं चन्द्रबलं तदेव।
वरदान है, करो मन की हमारी पूरी कामना। चरणों में बैठे तेरा ध्यान है, मेरा धन्यवाद तुझे प्रणाम है, मांगे तुझसे यही वरदान है।
गौरा माँ के राज दुलारे, राज दुलारे।
ओ गौरा माँ के राज दुलारे, राज दुलारे।
शिव शंकर की आंखों के तारे, आंखों के तारे।
ओ शिव शंकर की आंखों के तारे, आंखों के तारे।
तेरी शक्ति को अपरंपार है,
मांगे तुझसे यही वरदान है, करो मन की हमारी पूरी कामना।
चरणों में बैठे तेरा
ध्यान है,
मेरा
तुझे प्रणाम है,
मांगे तुझसे
यही वरदान है, करो मन की हमारी पूरी कामना।
चरणों में
बैठे तेरा ध्यान है, मेरा धर्म तुझे प्रणाम है।
ब्रह्मा से वर तूने है पाया, तूने है पाया।
ओ ब्रह्मा से वर तूने है पाया, तूने है पाया।
सब देवों ने तुझको ध्याया, तुझको ध्याया।
ओ तेरा ध्यान है, मेरा धन्यवाद तुझे प्रणाम है।
गौरा माँ के राज दुलारे, राज दुलारे।
गौरा माँ के से यही वरदान है, करो मन की हमारी पूरी कामना।
चरणों में
बैठे तेरा ध्यान है, ਸਾਡੇ ਮੁੱਖ ਮਹਿਮਾਨ ਔਰ ਉਹਨਾਂ ਦੇ ਨਾਲ ਦੀ ਨਾਲ ਮਿੱਕੀ ਮਹਾਜਨ ਜੀ, ਉਹਨਾਂ ਨੂੰ ਵੀ ਬੇਨਤੀ ਆ ਮੰਚ ਤੇ ਆਉਣ। ਮਿੱਕੀ ਮਹਾਜਨ ਜੀ,
ਠੀਕ।
ਮਿੱਕੀ ਮਹਾਜਨ ਜੀ, ਕੁਲਦੀਪ ਕੁਮਾਰ ਜੀ, ਨੀਰਜ ਕੱਕੜ ਜੀ, ਪਾਲ ਸਿੰਘ ਜੀ, ਸੌਰਵ ਗੁਪਤਾ ਜੀ, ਵਰੁਣ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਹੁਤ ਹੀ ਖੁਸ਼ੀ ਤੇ ਆਨੰਦ ਦਾ ਸਮਾਂ ਹੈ ਕਿ SHRI GURU KALA MANCH ਜਿਹੜੀ ਰਾਤਰੀ ਰਾਮਲੀਲਾ ਦਾ ਮੰਚਨ ਕਰ ਰਹੀ ਪਿਛਲੇ 33 ਸਾਲਾਂ ਤੋਂ, ਅੱਜ ਤੋਂ ਅਸੀਂ 34ਵੇਂ ਸਾਲ ਦੇ ਵਿੱਚ ਰਾਤਰੀ ਰਾਮਲੀਲਾ ਦਾ ਸ਼ੁਰੂਆਤ ਕਰਨ ਜਾ ਰਹੇ ਹਾਂ। ਬਹੁਤ ਖੁਸ਼ੀ ਹੈ ਮੈਨੂੰ ਕਿ ਪ੍ਰਭੂ ਦੀ ਅਪਾਰ ਕਿਰਪਾ ਦੇ ਨਾਲ ਮੇਰੇ ਚੇਅਰਮੈਨ ਸਾਹਿਬ ਸਰਦਾਰ KEWAL Singh ji TAKHAR, ਪੁਰੀ ਸਾਹਿਬ, ਰਕੇਸ਼ ਸ਼ਰਮਾ ਜੀ, ਸਾਰੇ ਹੀ ਮੇਰੇ ਮੰਚ ਦੇ ਸਦੱਸਿਆ ਜਿਹੜੇ ਬਹੁਤ ਸਾਲਾਂ ਤੋਂ ਨਾਲ ਜੁੜੇ ਹੋਏ ਆ, ਇਸ ਤਰ੍ਹਾਂ ਹੀ ਸਾਨੂੰ ਸਹਿਯੋਗ ਦੇ ਰਹੇ ਨੇ ਤੇ ਇਹਨਾਂ ਦੇ ਸਹਿਯੋਗ ਸਦਕਾ ਤੇ ਛੋਟੇ ਛੋਟੇ ਸਾਡੇ ਬੱਚੇ ਕਲਾਕਾਰ ਜਿਹੜੇ ਇਸ ਲੀਲਾ ਦਾ ਮੰਚਨ ਕਰਦੇ ਨੇ, ਅੰਦਰ ਨਿਰਦੇਸ਼ਕ ਜਿਹੜੇ ਸਾਡੇ ਅਨਿਲ ਸ਼ਰਮਾ ਜੀ ਤੇ ਅਰੁਣ ਸ਼ਰਮਾ ਜੀ ਦੀ ਰਹਿਨੁਮਾਈ ਥੱਲੇ ਸਾਰੇ ਹੀ ਮੇਰੇ ਛੋਟੇ ਵੀਰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਬਲ ਦੇਈ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਇਹ ਦਿਖਾ ਸਕੀਏ ਕਿ ਹਿੰਦੂ ਧਰਮ, ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਹੈ ਉਹ ਕਿਸੇ ਬਿਨਾਂ ਤੇ ਟਿਕਿਆ ਹੋਇਆ ਹੈ, ਕਿਸੇ ਨੀਂਹ ਤੇ ਟਿਕਿਆ ਹੋਇਆ ਹੈ। ਇਹ ਯੁੱਗਾਂ ਯੁਗਾਂਤਰਾਂ ਤੋਂ ਪ੍ਰਭੂ ਦੀ ਲੀਲਾ ਦਾ ਜਿਹੜਾ ਅਸੀਂ ਮੰਚਨ ਕਰ ਰਹੇ ਹਾਂ। ਮੇਰੇ ਤੋਂ ਪਹਿਲਾਂ ਵੀ ਬਹੁਤ ਲੋਕ ਆਏ ਆਉਣਗੇ। ਇੱਕ ਸਿਰਫ ਸਾਡਾ ਮਕਸਦ ਇਹੀ ਹੁੰਦਾ ਕਿ ਆਉਣ ਵਾਲੀ ਜਨਰੇਸ਼ਨ ਨੂੰ ਇਹ ਪਤਾ ਲੱਗੇ ਕਿ ਹਮੇਸ਼ਾ ਸੱਚਾਈ ਆ ਜਿਹੜੀ ਜਿੱਤਦੀ ਆ, ਬੁਰਾਈ ਨੂੰ ਹਾਰਨਾ ਪੈਂਦਾ ਆ। ਇਹਦਾ ਹੀ ਨਿਰਦੇਸ਼ਨ ਕਰਦੇ ਹਾਂ, ਇਹੀ ਅਸੀਂ ਪ੍ਰਚਾਰ ਕਰਦੇ ਹਾਂ। ਹਿੰਦੂ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ ਸਾਰੇ ਹੀ ਸਹਿਯੋਗੀ ਸੱਜਣਾਂ ਨੂੰ, ਭਗਤ ਜਨਾਂ ਨੂੰ ਜੈ ਸ਼੍ਰੀ ਰਾਮ। ਤੇ ਨਾਲ ਅੱਜ ਦੇ ਆਏ ਹੋਏ ਸਾਡੇ ਜਿਹੜੇ ਵਿਸ਼ੇਸ਼ ਤੌਰ ਦੇ ਉੱਪਰ ਮੇਰੇ ਛੋਟੇ ਵੀਰ ਸ਼੍ਰੀ ਸੀਤਾਰਾਮ ਜੀ ਨਿੱਜਰ, ਅਸਿਸਟੈਂਟ ਗਵਰਨਰ ਰਹੇ ਨੇ ਰੋਟਰੀ ਕਲੱਬ ਦੇ। 3070 ਇੱਕ ਸਾਡਾ ਨੰਬਰ ਹੁੰਦਾ ਰੋਟਰੀ, ਜਿਹੜੀ ਕਿ ਇੰਟਰਨੈਸ਼ਨਲ ਸੰਸਥਾ ਆ, ਸਮਾਜ ਸੇਵੀ ਸੰਸਥਾ 'ਚ ਬਹੁਤ ਸਾਲ ਸੇਵਾ ਕਰ ਰਹੇ ਨੇ, ਪ੍ਰਧਾਨ ਵੀ ਰਹੇ ਨੇ, ਬਹੁਤ ਸਾਰੀਆਂ ਸੇਵਾਵਾਂ ਇਹਨਾਂ ਨੇ ਕੀਤੀਆਂ ਨੇ। ਇਹਨਾਂ ਦੇ ਨਾਲ ਆਏ ਮੇਰੇ ਸਾਰੇ ਛੋਟੇ ਵੀਰ ਮਹਾਜਨ ਸਾਹਿਬ ਤੇ ਹੋਰ ਸਾਰੇ ਵੀਰਾਂ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ। ਇਹਨਾਂ ਦਾ ਬਹੁਤ ਬਹੁਤ ਅਸੀਂ ਆਭਾਰ ਪ੍ਰਗਟ ਕਰਦੇ ਹਾਂ। ਤੇ ਹੁਣ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ ਤੇ ਚੇਅਰਮੈਨ ਸਾਹਿਬ ਨੂੰ ਕਹਾਂਗਾ ਕਿ ਇਹਨਾਂ ਨੂੰ ਧੰਨਵਾਦ ਦੇ ਦੋ ਸ਼ਬਦ ਜ਼ਰੂਰ ਕਹਿਣ। ਸਰ KEWAL Singh ji Takhar, ਚੇਅਰਮੈਨ ਗੁਰੂ ਕਲਾ ਮੰਚ ਨਕੋਦਰ।
ਸ਼੍ਰੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਜੋ 34ਵੀਂ ਰਾਮਲੀਲਾ ਦਾ ਜੋ ਅੱਜ ਸ਼ੁਭਾਰੰਭ ਹੈ, ਉਹ ਸਾਡੇ ਅੱਜ ਦੇ ਮੁੱਖ ਮਹਿਮਾਨ ਸੀਤਾਰਾਮ ਨਿੱਝਰ ਜੀ ਉਹਨਾਂ ਨੇ ਕੀਤਾ ਹੈ। ਭਗਵਾਨ ਰਾਮ ਜੀ ਦੀ ਲੀਲਾ ਦਾ ਜੋ ਅਸੀਂ ਮੰਚਨ ਅੱਜ ਤੋਂ 33 ਸਾਲ ਪਹਿਲੋਂ ਕੀਤਾ ਸੀ, 34ਵੇਂ ਸਾਲ ਦੇ ਵਿੱਚ ਅਸੀਂ ਆ ਗਏ ਹਾਂ ਤੇ ਨਕੋਦਰ ਵਾਸੀਆਂ ਦਾ ਬਹੁਤ ਹੀ ਸਹਿਯੋਗ ਮਿਲਿਆ। ਭਗਵਾਨ ਰਾਮ ਦੀ ਲੀਲਾ ਜੇ ਅਸੀਂ ਦੇਖੀਏ, ਹਿੰਦੁਸਤਾਨ ਦੇ ਵਿੱਚ ਨਹੀਂ ਬਲਕਿ ਅੱਜ ਕੱਲ੍ਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਪ੍ਰਭੂ ਰਾਮ ਦੇ ਗੁਣ ਗਾ ਹੋ ਰਹੇ ਹਨ। ਇੱਕ ਸੰਸਕ੍ਰਿਤੀ ਜੋ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਦਿੱਤੀ ਸੀ, ਉਹ ਇੱਕ ਭਾਈਚਾਰਕ ਸਾਂਝ ਸਾਰੇ ਧਰਮਾਂ ਦੀ, ਉਹ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਦੇ ਰਹੇ ਹਾਂ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਜਨਰੇਸ਼ਨ ਹੈ, ਜੋ ਸਾਡੇ ਗੁਰੂ ਪੀਰਾਂ ਪੈਗੰਬਰਾਂ ਨੇ ਸਾਨੂੰ ਇੱਕ ਭਾਈਚਾਰਕ ਸਾਂਝ ਸਿਖਾਈ ਸੀ, ਉਸ ਨੂੰ ਅਸੀਂ ਵੱਧ ਤੋਂ ਵੱਧ ਆਉਣ ਵਾਲੇ ਜਨਰੇਸ਼ਨ ਦੇ ਵਿੱਚ ਦੱਸੀਏ ਤਾਂ ਕਿ ਸਾਡੇ ਸਮਾਜ ਦੀ ਨੀਂਹ ਪੱਕੀ ਹੋਵੇ। ਮੈਂ ਇੱਕ ਵਾਰੀ ਫੇਰ ਗੁਰੂ ਕਲਾ ਮੰਚ ਵੱਲੋਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਹਰ ਸਾਲ ਵੱਧ ਚੜ੍ਹ ਕੇ ਇਸ ਮੰਚਨ ਤੋਂ ਪ੍ਰਭੂ ਰਾਮ ਦੇ ਗੁਣ ਸੁਣਾਉਂਦੇ ਹਾਂ। ਜੋ ਸਾਡੇ ਕਲਾਕਾਰ ਹੈ, ਦਿਨ ਰਾਤ ਮਿਹਨਤ ਕਰਕੇ ਉਹ ਲੋਕਾਂ ਤੱਕ ਇੱਕ ਸੰਦੇਸ਼ ਦਿੰਦੇ ਆ। ਮੈਂ ਅੱਜ ਦੇ ਮੁੱਖ ਮਹਿਮਾਨ ਨਿੱਝਰ ਜੀ ਉਹਨਾਂ ਦੇ ਨਾਲ ਆਏ ਸਾਥੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਮੀਦ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਸੱਜਣ ਹੈ ਇਸ ਮੰਚ ਦੇ ਨਾਲ ਜੁੜੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਬਿਹਤਰ ਪ੍ਰਦਰਸ਼ਨ ਕਰਾਂਗੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। SHRI GURU KALA MANCH ਰਜਿਸਟਰ ਨਕੋਦਰ, ਜੋ ਕਿ ਪਿਛਲੇ 33 ਸਾਲ ਤੋਂ ਨਿਰੰਤਰ ਸ਼੍ਰੀ ਰਾਮਲੀਲਾ ਰਾਤਰੀ ਦਾ ਇੱਥੇ ਆਯੋਜਨ ਕਰਦੇ ਆ ਤੇ ਅੱਜ 34ਵੇਂ ਸਾਲ ਵਿੱਚ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ, ਅਸੀਂ ਸਾਰੇ ਇਕੱਠੇ ਹੋ ਕੇ ਇਸ ਰਾਮਲੀਲਾ ਦਾ ਮੰਚਨ ਇੱਥੇ ਦੇਖਣ ਆਏ ਆ। ਮੇਰੇ ਵੱਲੋਂ, ਮੇਰੇ ਸਾਥੀਆਂ ਵੱਲੋਂ ਕਲੱਬ ਦਾ ਬਹੁਤ ਬਹੁਤ ਧੰਨਵਾਦ, ਜੋ ਇਹਨਾਂ ਨੇ ਸਾਨੂੰ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਇੰਨੇ ਵਧੀਆ ਚਰਿੱਤਰ ਨੂੰ ਦਰਸਾ ਕੇ ਸਾਡੇ ਜੀਵਨ ਨੂੰ ਸ਼ੁੱਧ ਕੀਤਾ ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਉਹਨਾਂ ਦੇ ਮਾਰਗ 'ਤੇ ਚੱਲਦੇ ਹੋਏ ਆਪਣੇ ਮਾਂ-ਬਾਪ ਦੀ ਇਸੇ ਤਰ੍ਹਾਂ ਸੇਵਾ ਕਰੀਏ, ਉਹਨਾਂ ਤੋਂ ਸਿੱਖਿਆ ਲਈਏ ਕਿ ਜੋ ਉਹਨਾਂ ਨੇ ਸਾਡੇ 'ਤੇ ਇੰਨਾ ਉਪਕਾਰ ਕੀਤਾ, ਅਸੀਂ ਵੀ ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ ਕੇ ਇਸੇ ਤਰ੍ਹਾਂ ਕਰੀਏ। ਸਾਰਿਆਂ ਦਾ ਬਹੁਤ ਬਹੁਤ ਜੈ ਸ਼੍ਰੀ ਰਾਮ।
ਆਓ ਔਰ ਮੇਰੀ ਜਿਹੜਾ ਇਹ ਪੀੜਾ ਇਹਨੂੰ ਹਰੋ। ਆ ਛੋਟੇ ਛੋਟੇ ਬੱਚੇ।
हे प्रभु, धरती पर सभी लोग बहुत मुश्किल में आ गए हैं।
हमारा अवतार लेने का समय अब आ गया है।
करो। अवश्य करूंगा माता जी, मैं अभी जाता हूँ। शर्मान लगा कि दुष्ट ने छिपकर मेरे सीने में बाण मारा है। माता जी, पिताजी, प्यास अब कैसे बुझाऊं? आए, मैं लाचार हूँ, किस तरह सेवा करूं?
हाय कातिल तेरा क्या बिगाड़ा, सीने सीने में जो तूने।